ਤੋਂ ਪਿਛਲੀਆਂ ਸਾਡੀਆਂ ਪੰਜ ਪੁਸ਼ਤਾਂ ਕਾਂਗਰਸ 'ਚ ਸੀ। ਮੈਂ ਪੇਡਾ ਦਾ ਵਾਈਸ ਚੇਅਰਮੈਨ ਵੀ ਰਿਹਾ ਪੰਜਾਬ ਦਾ। ਮੈਂ BJP ਨੂੰ ਛੱਡ ਕੇ ਕਾਂਗਰਸ ਨੂੰ ਦੁਬਾਰਾ ਘਰ ਵਾਪਸੀ ਕੀਤੀ ਹੈ।
ਲੋਕ ਅੱਜ ਆਪਣੇ ਮੂੰਹ ਤੇ ਚਪੇੜਾਂ ਮਾਰਦੇ ਕਿ ਕਿਹੜੇ ਟਾਈਮ ਇਹਨਾਂ ਨੂੰ ਵੋਟ ਪਾਤੀ। ਅੱਜ ਇਹਨਾਂ ਨੂੰ ਛੱਡ ਕੇ ਲੋਕ ਵਾਪਸ ਕਾਂਗਰਸ ਆ ਰਹੇ ਆ।
ਸਾਡਾ ਹਮੇਸ਼ਾ ਤੋਂ ਰਿਹਾ, ਅਸੀਂ ਕਿਸੇ ਨੂੰ ਨਿੰਦਣਾ ਨਹੀਂ, ਆਪਣੀ ਲਕੀਰ ਨੂੰ ਵੱਡਾ ਕਰਨਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਬਲਵਿੰਦਰ ਸਿੰਘ। ਲੁਧਿਆਣੇ ਦੇ ਵਿੱਚ ਚੋਣ ਹੋਣ ਜਾ ਰਹੀ ਹੈ ਤੇ ਜਿਸ ਤੋਂ ਪਹਿਲਾਂ ਇੱਕ ਵੱਡਾ ਫੇਰ ਬਦਲ ਦੇਖਣ ਨੂੰ ਮਿਲਿਆ। ਤੁਹਾਨੂੰ ਦੱਸ ਦੇ ਕਿ ਭਾਜਪਾ ਦੇ ਮੌਜੂਦਾ ਕੌਂਸਲਰ ਕਰਨ ਵੜਿੰਗ ਅੱਜ ਮੁੜ ਕਾਂਗਰਸ ਦੇ ਵਿੱਚ ਸ਼ਾਮਲ ਹੋ ਗਏ ਨੇ। ਤੁਹਾਨੂੰ ਦੱਸ ਦੇ ਕਿ ਉਹਨਾਂ ਨੇ ਕਾਂਗਰਸ ਛੱਡ ਕੇ ਭਾਜਪਾ ਜੁਆਇਨ ਕੀਤੀ ਸੀ ਤੇ ਉਹ ਮੁੜ ਅੱਜ ਉਹ ਕਾਂਗਰਸ 'ਚ ਜੁਆਇਨ ਹੋ ਗਏ ਨੇ। ਤੇ ਚਰਨਜੀਤ ਸਿੰਘ ਚੰਨੀ ਜੋ ਕਿ ਐਮਪੀ ਨੇ, ਉਹਨਾਂ ਵੱਲੋਂ ਕਈ ਸਵਾਲ ਖੜੇ ਕੀਤੇ ਨੇ ਮੌਜੂਦਾ ਸਰਕਾਰ ਨੂੰ ਲੈ ਕੇ।
ਮੇਰਾ ਨਾਮ ਡਾਕਟਰ ਕਰਨ ਵੜਿੰਗ ਹੈ, ਮੇਰਾ ਹਲਕਾ ਦੱਖ ਹੈ।
ਕਿਹੜੀ ਪਾਰਟੀ ਨੂੰ ਪਹਿਲਾਂ ਬਿਲੋਂਗ ਕਰਦੇ ਸੀ, ਅੱਜ ਛੱਡ ਕੇ
ਮੈਂ ਕਾਂਗਰਸ ਤੋਂ ਪਿਛਲੀਆਂ ਸਾਡੀਆਂ ਪੰਜ ਪੁਸ਼ਤਾਂ ਕਾਂਗਰਸ 'ਚ ਸੀ। ਮੈਂ ਪੇਡਾ ਦਾ ਵਾਈਸ ਚੇਅਰਮੈਨ ਵੀ ਰਿਹਾ ਪੰਜਾਬ ਦਾ ਤੇ ਹਰ ਇੱਕ ਔਖਾ ਤੇ ਚੰਗਾ ਦੌਰ ਕਾਂਗਰਸ ਦਾ ਆਪਦੇ ਤਨ ਤੇ ਹੰਢਾਇਆ ਅਸੀਂ ਤੇ ਸਾਡੇ ਪਰਿਵਾਰ ਨੇ।
ਹੁਣ ਛੱਡ ਕੇ ਕਿਹੜੀ ਪਾਰਟੀ ਆਏ?
ਮੈਂ BJP ਨੂੰ ਛੱਡ ਕੇ ਕਾਂਗਰਸ ਨੂੰ ਦੁਬਾਰਾ ਘਰ ਵਾਪਸੀ ਕੀਤੀ ਹੈ ਤੇ ਉਹਦਾ ਸਭ ਤੋਂ ਵੱਡਾ ਕਾਰਨ ਹੈ ਜਿਹੜਾ, ਇੱਕ ਤਾਂ ਮਨ 'ਚ ਇੱਕ ਮਤਲਬ ਘਬਰਾਹਟ ਸੀ ਕਿ ਯਾਰ ਠੀਕ ਹੈ, ਮੰਨਣ 'ਚ ਕੋਈ ਬੰਦਾ ਛੋਟਾ ਨਹੀਂ ਹੁੰਦਾ, ਵੀ ਉਹ ਇੱਕ ਗਲਤੀ ਸੀ। ਘਰ ਵਾਪਸੀ ਕਰਕੇ ਮਨ ਨੂੰ ਬਹੁਤ ਸਕੂਨ ਮਿਲਿਆ ਐਂਡ ਖਾਸ ਕਰਕੇ ਉਸ ਟਾਈਮ 'ਤੇ ਜਦੋਂ ਸਾਡੇ ਭਰਾ, ਸਾਡੀ ਜਿੰਦ ਜਾਨ ਆਸ਼ੂ ਜੀ ਨੂੰ ਸਾਡੀ ਲੋੜ ਸੀ, ਕਿਉਂਕਿ ਦਾਖੇ ਹਲਕੇ 'ਚ ਉਹ ਆਸ਼ੂ ਜੀ ਦੀ ਕੋਈ ਕੰਸਟੀਚੁਐਂਸੀ ਨਹੀਂ ਸੀਗੀ, ਉਹ ਕੋਈ ਇਲੈਕਟਰਲ ਬੈਨੀਫਿਟ ਨਹੀਂ ਸੀ ਉਹਨਾਂ ਨੂੰ, ਪਰ ਕੋਵਿਡ ਦੇ ਟਾਈਮ ਤੋਂ ਸਾਨੂੰ ਲੀਡਰ ਉਹਨਾਂ ਨੇ ਬਣਾਇਆ। ਜਦੋਂ ਇੰਨੀ ਜ਼ਿਆਦਾ ਸੇਵਾ ਦਾਖੇ ਹਲਕੇ ਦੇ ਵੀ ਉਹਨਾਂ ਨੇ ਕੀਤੀ ਤੇ ਲੋਕਾਂ ਨੂੰ ਕੋਈ ਕਮੀ ਰਾਸ਼ਨ 'ਚ ਜਾਂ ਮੈਡੀਸਨ 'ਚ ਜਾਂ ਹੋਰ ਵੀ ਕੋਈ ਸੇਵਾ 'ਚ ਕਮੀ ਨਹੀਂ ਰਹਿਣ ਦਿੱਤੀ, ਤਾਂ ਫਿਰ ਸਾਡਾ ਵੀ ਫਰਜ਼ ਬਣਦਾ ਸੀ ਵੀ ਜਿਸ ਬੰਦੇ ਨੇ ਸਾਨੂੰ ਉਂਗਲ ਫੜ ਕੇ ਸਿਆਸਤ ਸਿਖਾਈ ਹੈ ਤਾਂ ਉਸ ਬੰਦੇ ਦੀ ਅਸੀਂ ਵੀ ਹੁਣ ਮਦਦ ਕਰੀਏ ਜਾਂ ਉਹਦੇ ਹਿੱਕ ਨਾਲ ਹਿੱਕ ਡਾਹ ਕੇ ਤੇ ਉਹਦੀ ਮਦਦ ਕਰੀਏ, ਮੋਢੇ ਨਾਲ ਮੋਢਾ ਲਾ ਕੇ।
ਬੀਜੇਪੀ ਨੂੰ ਛੱਡਣ ਦਾ ਕਾਰਨ ਕੀ ਹੈ ਜੀ?
ਯਾਰ BJP ਨੂੰ ਛੱਡਣ ਦੇ ਕਾਰਨ ਹੈ ਕਿ ਕਾਂਗਰਸ ਹੀ ਇੱਕ ਵਾਹਦ ਪਾਰਟੀ ਹੈ ਜਿਹੜੀ ਪੰਜਾਬ ਨੂੰ ਸਹੀ ਰਿਪਰੈਜ਼ੈਂਟੇਸ਼ਨ ਦੇ ਸਕਦੀ ਹੈ ਤੇ ਕੰਪਲੀਟ ਮੈਜੋਰਿਟੀ 'ਚ ਆ ਸਕਦੀ ਹੈ। ਮੇਰੀ ਭਰਾਵਾਂ ਨੂੰ, BJP ਦਿਆਂ ਨੂੰ ਤੇ ਅਕਾਲੀ ਦਲ ਦਿਆਂ ਨੂੰ ਵੀ ਇਹ ਅਪੀਲ ਆ ਵੀ ਲੜਾਈ ਜੇ ਸਰਕਾਰ ਦੇ ਉਲਟ ਹੈ ਤਾਂ ਫਿਰ ਇੱਕ ਹੀ ਬੰਦਾ ਜਿਹੜਾ ਉਸ ਲੜਾਈ 'ਚ ਤੁਹਾਨੂੰ ਜਿਤਾ ਸਕਦਾ, ਉਹ ਭਾਰਤ ਭੂਸ਼ਣ ਆਸ਼ੂ ਹੈ।
ਠੀਕ ਹੈ ਜੀ।
ਆਮ ਤੌਰ ਤੇ ਰੂਲਿੰਗ ਪਾਰਟੀ ਵੱਲ ਲੋਕ ਜਾਂਦੇ ਹੁੰਦੇ ਆ, ਲੇਕਿਨ ਇਹਨਾਂ ਦੇ ਇਸ ਰਾਜ ਭਾਗ ਤੋਂ ਤੰਗ ਹੋ ਕੇ 3.5 ਸਾਲ ਜਿਸ ਤਰੀਕੇ ਦੇ ਨਾਲ ਇਹਨਾਂ ਨੇ ਪੰਜਾਬ ਨੂੰ ਲੁੱਟਿਆ, ਜਿਸ ਤਰੀਕੇ ਦੇ ਨਾਲ ਇਹਨਾਂ ਨੇ ਪੰਜਾਬ ਨੂੰ ਕੁੱਟਿਆ, ਜਿਸ ਤਰੀਕੇ ਦੇ ਨਾਲ ਇੱਥੇ ਬੁਰਛਾਗਰਦੀ ਹੋਈ ਹੈ, ਕਤਲ ਹੋ ਰਹੇ ਹੈ ਤੇ ਬੰਬ ਚੱਲ ਰਹੇ ਹੈ ਤੇ ਫਿਰੌਤੀਆਂ ਮੰਗੀਆਂ ਜਾ ਰਹੀਆਂ, ਲਾਅ ਐਂਡ ਆਰਡਰ ਬਿਲਕੁਲ ਖਤਮ ਹੋ ਚੁੱਕਿਆ, ਇਹਨਾਂ ਨੂੰ ਸਰਕਾਰ ਚਲਾਣੀ ਨਹੀਂ ਆਈ। ਲੋਕ ਅੱਜ ਆਪਣੇ ਮੂੰਹ ਤੇ ਚਪੇੜਾਂ ਮਾਰ ਰਹੇ ਕਿ ਕਿਹੜੇ ਟਾਈਮ ਇਹਨਾਂ ਨੂੰ ਵੋਟ ਪਾਤੀ। ਅੱਜ ਇਹਨਾਂ ਨੂੰ ਛੱਡ ਕੇ ਲੋਕ ਵਾਪਸ ਕਾਂਗਰਸ ਆ ਰਹੇ। ਅੱਜ ਇੱਕ ਮਿਊਨਿਸਪਲ ਕੌਂਸਲਰ ਤੇ ਹੋਰ ਬੰਦੇ, ਅੱਜ ਬੜੇ ਇੰਪੋਰਟੈਂਟ ਬੰਦਿਆਂ ਨੇ ਕਾਂਗਰਸ ਪਾਰਟੀ ਇੱਥੇ ਦੇ ਜਿਹੜਾ ਲੋਕਲ ਏਰੀਏ 'ਚੋਂ ਜੁਆਇਨ ਕੀਤੀ ਹੈ, ਮੈਂ ਉਹਨਾਂ ਦਾ ਸਵਾਗਤ ਕਰਦਾ।
ਹੋਰ ਕਿੰਨੇ ਕੁ ਟੱਚ 'ਚ ਹੈਗੇ ਜੀ? ਪੰਚਾਇਤਾਂ ਦਾ ਹਜੇ ਤੱਕ ਕੋਈ ਵੀ ਗ੍ਰਾਂਟ ਨਹੀਂ ਜਾਰੀ ਕੀਤੀ, ਸੋ ਕਿਸ ਤਰ੍ਹਾਂ ਦੇਖਦੇ ਹੋ ਵੀ ਗ੍ਰਾਂਟ ਨਹੀਂ ਮਿਲੀ ਹਜੇ ਤੱਕ ਰੁਪਈਆ?
ਯਾਰ, ਇਹਨਾਂ ਨੇ ਪੰਜੀ ਕਿਸੇ ਸ਼ਹਿਰ ਦੇ ਹੱਥ ਨਹੀਂ ਰੱਖੀ, ਕੋਈ ਡਿਵੈਲਪਮੈਂਟ ਦਾ ਕੰਮ ਨਹੀਂ ਚੱਲ ਰਿਹਾ, ਕਿਸੇ ਪੰਚਾਇਤ ਨੂੰ 5 ਰੁਪਈਏ ਨਹੀਂ ਦਿੱਤੇ। ਇਹ ਸਾਰਾ ਮਾਲੀਆ ਲੁੱਟ ਕੇ ਕੇਜਰੀਵਾਲ ਵਰਗੇ ਲਿਜਾ ਰਹੇ ਹੈ। ਪੈਸੇ ਦੇਣੇ ਕਿੱਥੇ ਦੇ ਹੈ? ਰੇਤੇ 'ਚੋਂ ਕਮਾਈ ਕਰਨੀ ਸੀ, ਰੇਤਾ ਸਾਰਾ ਇਹ ਲੁੱਟ ਰਹੇ ਹੈ, ਕੋਈ ਔਕਸ਼ਨ ਨਹੀਂ ਹੋਈ। ਰੇਤਾ ਮਿਲ ਵੀ ਸਾਰਿਆਂ ਨੂੰ ਰਿਹਾ, ਲੇਕਿਨ 35 ਰੁਪਈਏ ਮਿਲ ਰਿਹਾ ਜਿਹੜਾ ਅਸੀਂ 5.5 ਰੁਪਏ ਦਿੰਦੇ ਸੀ। ਤੇ ਲੇਕਿਨ ਪੈਸਾ ਕਿੱਥੇ ਜਾ ਰਿਹਾ? ਉਹ ਸਾਰਾ ਕੇਜਰੀਵਾਲ ਉਹਨਾਂ ਦੇ ਘਰ ਜਾ ਰਿਹਾ।
ਸਰ, ਇੱਕ ਹਿੰਦੂ ਲੀਡਰਸ਼ਿਪ ਨੂੰ ਲੈ ਕੇ ਤੁਸੀਂ ਇੱਕ ਬਿਆਨ ਦਿੱਤਾ ਸੀ, ਸੋ ਕਿਸ ਤਰ੍ਹਾਂ ਦੇਖਦੇ ਹੋ ਉਸ ਬਿਆਨ ਨੂੰ ਲੈ ਕੇ ਕਾਫੀ
ਮੈਂ ਫੇਰ ਕਹਿ ਦਿੰਦਾ, ਕੇਜਰੀਵਾਲ ਪੰਜਾਬ ਦੀ ਹਿੰਦੂ ਲੀਡਰਸ਼ਿਪ ਜਿਹੜੀ ਸਟੈਬਲਿਸ਼ਡ ਸੀਗੀ, ਜਿਹਦੇ ਉਹਨਾਂ ਨੂੰ ਮਾਰ ਮਾਰ ਕੇ ਆਪ ਇੱਥੇ ਇਕੱਲਾ ਮਕੱਲਾ ਲੀਡਰ ਬਣਨਾ ਚਾਹੁੰਦਾ ਹੈ। ਉਸ ਨੇ ਇੱਕ ਸਾਜ਼ਿਸ਼ ਦੇ ਤਹਿਤ ਆਸ਼ੂ ਤੇ ਪਰਚਾ ਕਰਕੇ ਅੰਦਰ ਕੀਤਾ। ਇੱਕ ਸਾਜ਼ਿਸ਼ ਦੇ ਤਹਿਤ ਸਾਡੇ ਅਰੋੜਾ ਸਾਹਿਬ ਹੁਸ਼ਿਆਰਪੁਰ ਵਾਲੇ, ਉਹਨਾਂ ਤੇ ਪਰਚਾ ਦਰਜ ਕੀਤਾ। ਸਾਡੇ ਸੋਨੀ ਸਾਹਿਬ ਅੰਮ੍ਰਿਤਸਰ ਵਾਲੇ, ਉਹਨਾਂ ਤੇ ਪਰਚਾ ਦਰਜ ਕੀਤਾ। ਇਹਨਾਂ ਦੀ ਆਪਣੀ ਪਾਰਟੀ ਦਾ ਬਰਨਾਲੇ ਦੇ ਨੇੜੇ ਕਿਹੜੀ ਜਗ੍ਹਾ ਤੋਂ MLA ਹੈ, ਉਹਦੇ ਤੇ ਪਰਚਾ ਦਰਜ ਕੀਤਾ ਸਿੰਗਲਾ ਸਾਹਿਬ। ਅਜਿਹੇ ਕਿੰਨੇ ਹਿੰਦੂ ਲੀਡਰਾਂ ਨੂੰ ਇਹ ਚੱਕ ਚੱਕ ਕੇ ਅੰਦਰ ਦੇ ਚੁੱਕੇ ਔਰ ਪਰਚੇ ਕਰ ਦੇ ਚੁੱਕੇ। ਇਹ ਗੱਲ ਵੱਖਰੀ ਹੈ ਕਿ ਹਾਈ ਕੋਰਟ ਨੇ ਇਹਨਾਂ ਦੇ ਮੂੰਹ ਤੇ ਚਪੇੜਾਂ ਮਾਰੀਆਂ, ਆਸ਼ੂ ਵੀ ਬਰੀ ਹੋ ਕੇ ਆਇਆ, ਬਿਲਕੁਲ ਕਲੀਨ ਨਿਕਲਿਆ, ਅਰੋੜਾ ਸਾਹਿਬ ਵੀ ਬਰੀ ਹੋ ਕੇ ਆਏ। ਇਹਨਾਂ ਨੇ ਪਰ ਆਪਣੀ ਪੂਰੀ ਵਾਹ ਲਾਈ ਹੋਈ ਹੈ ਕਿ ਪੰਜਾਬ ਦੇ ਵਿੱਚ ਕੋਈ ਹਿੰਦੂ ਲੀਡਰ ਨਾ ਰਹੇ, ਸਾਰਿਆਂ ਨੂੰ ਚੱਕ ਚੱਕ ਕੇ ਅੰਦਰ ਦੇ ਦਿਓ। ਤੇ ਕੇਜਰੀਵਾਲ ਕਹਿੰਦਾ ਵੀ ਗਲੀਆਂ ਹੋ ਜਾਣ ਸੁੰਨੀਆਂ ਵਿੱਚ ਮਿਰਜ਼ਾ ਯਾਰ ਫਿਰੇ। ਇਹ ਕੇਜਰੀਵਾਲ ਸਾਡੀਆਂ ਗਲੀਆਂ 'ਚ ਫਿਰਨਾ ਚਾਹੁੰਦਾ। ਯਾਰ, ਤੇਰਾ ਗੱਡਾ ਸਾਡੇ ਨਾਲ ਕਿਹੜਾ ਕਿਹੜਾ ਵਿਆਹਿਆ ਵਾ? ਤੂੰ ਕਾਹਦੇ ਵਾਸਤੇ ਪੰਜਾਬ 'ਚੋਂ ਰਾਜ ਸਭਾ ਦਾ ਮੈਂਬਰ ਬਣਨਾ ਚਾਹੁੰਦਾ? ਤੂੰ ਸਾਡੇ ਜਿਹੜਾ ਅਰੋੜਾ ਆਲਰੇਡੀ ਰਾਜ ਸਭਾ ਦਾ ਮੈਂਬਰ ਹੈ, ਉਹਨੂੰ MLA ਲੜਾ ਕੇ ਉਹ 'ਤੇ ਰਾਜ ਸਭਾ ਦਾ ਅਸਤੀਫਾ ਕਰਾਉਣਾ ਚਾਹੁੰਦਾ ਤਾਂ ਕਿ ਉਹ ਆਪ ਇੱਥੇ ਰਾਜ ਸਭਾ ਬਣ ਜੇ। ਤੂੰ ਕਿਆ ਲੱਗਦਾ ਵੀ ਪੰਜਾਬ ਦਾ?
ਮੌਜੂਦਾ ਕੌਂਸਲਰ ਸ਼ਾਮਿਲ ਹੋਏ ਨੇ, ਸੋ ਕਿਸ ਤਰ੍ਹਾਂ ਦੇਖਦੇ ਹੋ ਕਾਂਗਰਸ ਨੂੰ ਹੋਰ ਮਜ਼ਬੂਤੀ?
ਸਰ, ਸਵੇਰ ਤੋਂ ਜਦੋਂ ਦੀ ਕੱਲ੍ਹ ਦੀ ਨੋਮੀਨੇਸ਼ਨ ਹੋਈ ਹੈ, ਮਾਹੌਲ ਬਹੁਤ ਬਦਲਿਆ ਹੋਇਆ, ਲੋਕ ਹੁੰਮ ਹੁਮਾ ਕੇ ਕਾਂਗਰਸ ਪਾਰਟੀ ਵੱਲ ਆ ਰਹੇ। ਅੱਜ ਸਵੇਰੇ ਵੀ ਜੁਆਇਨਿੰਗ ਹੋਈ, ਸਾਡੇ ਪ੍ਰਧਾਨ ਸਾਹਿਬ ਰਾਜਾ ਵੜਿੰਗ ਜੀ ਔਰ ਬਘੇਲ ਸਾਹਿਬ ਨੇ ਜੁਆਇਨ ਕਰਾਇਆ ਵਿਕਰਮਜੀਤ ਸਿੰਘ ਹੋਣਾਂ ਨੂੰ, ਜਿਹੜੇ IT cell ਦੇ ਮਾਲਵਾ ਦੇ ਕੋਆਰਡੀਨੇਟਰ ਉਹਨਾਂ ਦੇ ਰਹੇ। ਤੇ ਹੁਣ ਤੁਸੀਂ ਦੇਖਿਆ ਮੌਜੂਦਾ ਕਾਉਂਸਲਰ ਵੀ ਜੁਆਇਨ ਹੋ ਰਹੇ ਹੈ, ਰੌਨੀ ਹੁਣੀ, ਪਰਮਵੀਰ ਹੁਣੀ ਵੀ ਜੁਆਇਨ ਹੋ ਰਹੇ ਆ ਔਰ BJP ਤੋਂ ਕਰਨ ਵੜਿੰਗ ਹੁਣੀ ਵੀ ਵਾਪਸ ਆਪਣੀ ਘਰ ਵਾਪਸੀ ਕਰ ਰਹੇ ਆ ਔਰ ਇਹ ਦੱਸਦਾ ਹੈ ਵੀ ਅੱਜ ਮਾਹੌਲ ਪੰਜਾਬ ਵਿੱਚ ਕਿਸ ਤਰੀਕੇ ਦਾ ਔਰ ਖਾਸ ਤੌਰ ਤੇ ਲੁਧਿਆਣਾ ਵੈਸਟ ਵਿੱਚ ਕੈਸਾ ਹੈ।
ਲੱਗਦਾ ਕੁਨਬਾ ਵੱਧ ਰਿਹਾ, ਹੋਰ ਆਉਣ ਵਾਲੇ ਦਿਨਾਂ 'ਚ ਵੱਧ ਸਕਦਾ?
ਬਿਲਕੁਲ ਉਮੀਦ ਕਰਦੇ ਹਾਂ ਪਾਰਟੀ ਦੀ ਜਿੰਨੀ ਬਿਹਤਰੀ ਵਾਸਤੇ ਜਿੰਨੇ ਜ਼ਿਆਦਾ ਤੋਂ ਜ਼ਿਆਦਾ ਅੱਛੇ ਬੰਦੇ ਸਾਡੇ 'ਚ ਸ਼ਾਮਿਲ ਹੋਣਗੇ, ਅਸੀਂ ਉਹਨਾਂ ਦਾ ਸਵਾਗਤ ਕਰਾਂਗੇ।
ਮੌਜੂਦਾ ਕੌਂਸਲਰ ਦਾ ਆਉਣਾ ਤਾਂ ਵਰਕਰਾਂ ਦੇ ਵਿੱਚ ਵੀ ਮੋਰਲ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਤੋਂ ਟੁੱਟੇਗਾ ਕਿ ਕੌਂਸਲਰ ਹੀ ਮੌਜੂਦਾ ਚਲਾ ਗਿਆ।
ਚਲੋ ਅਸੀਂ ਕਿਸੇ ਦਾ ਮੋਰਲ ਨਹੀਂ ਤੋੜਨਾ, ਅਸੀਂ ਆਪਣੀ ਤਾਕਤ 'ਚ ਵਾਧਾ ਕਰਨਾ। ਸਾਡਾ ਹਮੇਸ਼ਾ ਤੋਂ ਰਿਹਾ, ਅਸੀਂ ਕਿਸੇ ਨੂੰ ਨਿੰਦਣਾ ਨਹੀਂ, ਆਪਣੀ ਲਕੀਰ ਨੂੰ ਵੱਡਾ ਕਰਨਾ।
ਹਲੇ ਤਾਂ ਚੋਣਾਂ ਦੇ ਵਿੱਚ ਕਾਫੀ ਸਮਾਂ ਪਿਆ, ਹੁਣ ਵੇਖਣਾ ਹੋਵੇਗਾ ਆਉਣ ਵਾਲੇ ਸਮੇਂ ਦੇ ਵਿੱਚ ਕਿਹੜਾ ਪਾਰਟੀ ਦਾ ਜਿਹੜੇ ਲੀਡਰ ਨੇ ਉਹ ਕਿਹੜੀ ਪਾਰਟੀ ਦੇ ਵਿੱਚ ਜਾਂਦੇ ਨੇ, ਤਾਂ ਆਉਣ ਵਾਲਾ ਸਮਾਂ ਦੱਸੇਗਾ। ਤੇ ਦੂਜੇ ਪਾਸੇ ਜਿੱਦਾਂ ਕਿ ਭਾਰਤ ਭੂਸ਼ਣ ਆਸ਼ੂ ਨੂੰ ਵੀ ਕੀ ਮਜ਼ਬੂਤੀ ਮਿਲੇਗੀ, ਇਹ ਵੀ ਆਉਣ ਵਾਲਾ ਸਮਾਂ ਦੱਸੇਗਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।